ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਤਿੰਨ ਹੋਰ ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਦੇ ਵਿੱਚ ਤਿੰਨ ਹੋਰ ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਫਰੋਡ ਦੇ ਕੇਸ 'ਚ। ਜੀ ਹਾਂ, ਦੱਸ ਦਈਏ ਕਿ ਫਰਾਡ ਕੀਤਾ ਗਿਆ, ਇਹਨਾਂ ਦੇ ਵੱਲੋਂ ਧੋਖਾਧੜੀ ਕੀਤੀ ਗਈ ਇੱਕ ਬਜ਼ੁਰਗ ਦੇ ਨਾਲ, ਜਿਸ ਤੋਂ ਬਾਅਦ ਅਲੱਗ-ਅਲੱਗ ਚੈੱਕ ਇਹਨਾਂ ਤੋਂ ਬਰਾਮਦ ਹੋਏ, ਕੋਈ $5000 ਦਾ, ਕੋਈ $7000 ਦਾ, ਕੋਈ $6000 ਦਾ, ਤੇ ਕੁੱਲ ਰਕਮ $3,80,000 ਦੀ ਬਣਦੀ ਹੈ ਜਿਸ ਦਾ ਫਰਾਡ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਦੇਖ ਸਕਦੇ ਹੋ ਵਰਿੰਦਰ ਕੁਮਾਰ ਇਹਨਾਂ ਦੇ ਨਾਮ ਹੈ ਤੇ ਨਾਲ ਦੀ ਨਾਲ ਤੁਹਾਨੂੰ ਹੋਰ ਦੋ ਨਾਂ ਜਿਹੜੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਕੈਨੇਡਾ ਦੇ ਵਿੱਚ ਤਿੰਨ ਭਾਰਤੀ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ, ਫਰਾਡ ਤੇ ਧੋਖਾਧੜੀ ਦੇ ਕੇਸ 'ਚ ਗ੍ਰਿਫਤਾਰੀ ਹੋਈ ਹੈ। ਤੇ ਦੱਸ ਦਈਏ ਕਿ 3,80,000 ਕੁੱਲ ਡਾਲਰ ਦੇ ਚੈੱਕ ਲੈ ਕੇ ਬਜ਼ੁਰਗ ਨਾਲ ਫਰਾਡ ਕੀਤਾ ਸੀ ਤੇ ਵਰਿੰਦਰ ਕੁਮਾਰ, ਸੁਖਵੀਰ ਸਿੰਘ ਤੇ ਸੰਦੀਪ ਸੋਗੀ। ਜੀ ਹਾਂ, ਦੱਸ ਦਈਏ ਕਿ ਸੁਖਵੀਰ ਸਿੰਘ, ਸੰਦੀਪ ਸੋਗੀ ਤੇ ਵਰਿੰਦਰ ਕੁਮਾਰ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੈਨੇਡਾ ਦੇ ਵਿੱਚ ਲਗਾਤਾਰ ਭਾਰਤੀਆਂ ਦੀ ਗਿਣਤੀ ਵੱਧ ਰਹੀ ਹੈ ਜਿਹੜੇ ਕ੍ਰਾਈਮ ਕਰ ਰਹੇ ਹੈ। ਜੀ ਹਾਂ, ਦੱਸ ਦਈਏ ਕਿ ਕ੍ਰਾਈਮ ਦੇ ਵਿੱਚ ਜਿਹੜਾ ਹੈ ਕੈਨੇਡਾ ਦੇ ਵਿੱਚ ਭਾਰਤੀ ਵੱਡੇ ਪੱਧਰ ਦੇ ਉੱਪਰ ਜਾ ਰਹੇ ਨੇ, ਕਿਉਂਕਿ ਦਿਨ ਦਿਹਾੜੇ ਜਿਹੜੀਆਂ ਨੇ ਖਬਰਾਂ ਸਾਹਮਣੇ ਆਉਂਦੀਆਂ, ਰੋਜ਼ਾਨਾ ਜਿਹੜਾ ਖਬਰਾਂ ਸਾਹਮਣੇ ਆਉਂਦੀਆਂ ਜਿੱਥੇ ਕੈਨੇਡਾ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ। ਪਹਿਲਾਂ ਤੁਹਾਨੂੰ ਦੱਸਿਆ ਸੀ ਕਿ 12 ਪਹਿਲਾਂ ਪੰਜਾਬੀ ਗ੍ਰਿਫਤਾਰ ਕੀਤੇ ਗਏ ਸੀ ਪਿਛਲੀ ਵਾਰ, ਤੇ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕੈਨੇਡਾ ਦੇ ਵਿੱਚ ਤਿੰਨ ਭਾਰਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਤਿੰਨ ਭਾਰਤੀਆਂ ਨੂੰ ਗ੍ਰਿਫਤਾਰ ਕੀਤਾ, ਫਰਾਡ ਤੇ ਧੋਖਾਧੜੀ ਦੇ ਕੇਸ 'ਚ ਸਾਰੀ ਗ੍ਰਿਫਤਾਰੀ ਜਿਹੜੀ ਹੈ ਹੋਈ ਹੈ। ਦੱਸ ਦਈਏ ਕਿ $3,80,000 ਦਾ ਚੈੱਕ ਸੀ ਜੋ ਕਿ ਅਲੱਗ-ਅਲੱਗ ਜਿਹੜਾ ਕਿਸ਼ਤਾਂ ਦੇ ਵਿੱਚ ਲਿਆ ਗਿਆ, ਕੋਈ $5000 ਦਾ ਚੈੱਕ, ਕੋਈ $6000 ਦਾ ਚੈੱਕ, ਕੋਈ $8000 ਦਾ ਚੈੱਕ। ਪਰ ਦੱਸ ਦਈਏ ਕਿ ਪੂਰਾ ਇਹ ਚੈੱਕ ਦੀ ਅਮਾਉਂਟ ਜਿਹੜੀ ਬਣਦੀ ਸੀ ਉਹ ਬਣਦੀ ਸੀ $3,80,000। ਇੱਕ ਬਜ਼ੁਰਗ ਨਾਲ ਫਰਾਡ ਕੀਤਾ ਇਹਨਾਂ ਨੇ, ਬਜ਼ੁਰਗ ਦੇ ਨਾਲ ਫਰਾਡ ਕਰਨ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਆ ਤੇ ਬਾਅਦ ਦੇ ਵਿੱਚ ਕੈਨੇਡਾ ਦੀ ਪੁਲਿਸ ਇਹਨਾਂ ਨੂੰ ਲੱਭਣ ਦੇ ਵਿੱਚ ਲੱਗ ਜਾਂਦੀ ਹੈ। ਤਾਂ ਦੱਸ ਦਈਏ ਕਿ 11 ਦਸੰਬਰ ਨੂੰ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋਈ ਸੀ ਤੇ ਵਰਿੰਦਰ ਕੁਮਾਰ, ਸੁਖਵੀਰ ਸਿੰਘ ਤੇ ਸੰਦੀਪ ਸੋਗੀ ਇਹਨਾਂ ਮੁਲਜ਼ਮਾਂ ਦੇ ਨਾਮ ਨੇ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਕੈਨੇਡਾ ਦੀ ਪੁਲਿਸ ਦੇ ਵੱਲੋਂ। ਤਾਂ ਦੱਸ ਦਈਏ ਕਿ ਅਗਲੀ ਕਾਰਵਾਈ ਪੁਲਿਸ ਜਿਹੜੀ ਹੈ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡੇ ਖੁਲਾਸੇ ਇਹਨਾਂ ਦੇ ਕੋਲੋਂ ਹੋਣ ਦੀ ਸੰਭਾਵਨਾ।